ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਲੋਕ ਸੋਚਦੇ ਨੇ ਕਿ ਅਸੀਂ ਦਸ਼ਮ ਪਾਤਸ਼ਾਹ ਦਾ ਜੋ ਹੱਥ ਲਿਖਤ zafernama, ਉਹਨੂੰ ਕਿਵੇਂ ਪੜ੍ਹੀਏ। ਕਈ ਲੋਕਾਂ ਦੇ ਮਨ 'ਚ ਇਹ ਹੁੰਦਾ ਕਿ ਸਾਤੋਂ ਗਲਤ ਉਚਾਰਨ ਨਾ ਹੋ ਜਾਵੇ, ਅਤੇ ਜੇ ਤੁਸੀਂ ਸਿੱਧਾ ਪੜ੍ਹਨਾ ਚਾਹੋ ਤਾਂ ਸਿੱਧਾ ਵੀ ਪੜ੍ਹ ਸਕਦੇ ਹੋ। ਹੁਣ ਤਾਂ ਹਰ ਪਾਸੇ ਉਸ ਦਾ ਉਚਾਰਨ, ਵਿਆਖਿਆ ਹਰ ਥਾਂ ਇੱਕ ਮੌਜੂਦ ਹੈ ਜੋ ਪੰਜਾਬੀ ਵਿੱਚ ਲਿਖੀ ਗਈ ਹੈ। ਜਿਵੇਂ ਉਸ ਦਾ ਇੱਕ ਛੋਟਾ ਜਿਹਾ ਅਨੁਵਾਦ ਅੱਜ ਤੁਹਾਨੂੰ ਅਸੀਂ ਸੁਣਾਵਾਂਗੇ। ਜਿਵੇਂ ਸ਼ੁਰੂਆਤ ਹੁੰਦੀ ਹੈ, ਇੱਕ ਓੰਕਾਰ ਹੁਕਮ ਸਤ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਸ਼ਮ ਪਾਤਸ਼ਾਹ ਦੇ ਮੁਖ ਤੋਂ ਉਚਾਰਨ ਕੀਤੀ। ਉਹ ਪ੍ਰਭੂ ਕਰਾਮਾਤ ਵਿੱਚ ਪੂਰਨ, ਅਚਲ ਕਿਰਪਾਲੂ, ਖੁਸ਼ੀਆਂ ਬਖਸ਼ਣ ਵਾਲਾ, ਰੋਜੀ ਦੇਣ ਵਾਲਾ, ਮੁਕਤੀਦਾਤਾ ਅਤੇ ਮਿਹਰ ਕਰਨ ਵਾਲਾ। ਉਹ ਇਮਾਨ ਅਥਵਾ ਸੁੱਖ ਦੇਣ ਵਾਲਾ, ਖਿਮਾ ਕਰਨ ਵਾਲਾ, ਹੱਥ ਭਾਵ ਬਾਂਹ ਪਕੜਨ ਵਾਲਾ, ਭੁੱਲਾਂ ਮਾਫ ਕਰਨ ਵਾਲਾ, ਰਿਜ਼ਕ ਦੇਣ ਵਾਲਾ, ਮਨ ਨੂੰ ਪਸੰਦ ਆਉਣ ਵਾਲਾ ਹੈ। ਉਹ ਬਾਦਸ਼ਾਹ ਦੇ ਬਾਦਸ਼ਾਹ, ਖੂਬੀਆਂ ਗੁਣ ਦੇਣ ਵਾਲਾ, ਪਥ ਪ੍ਰਦਰਸ਼ਨ ਕਰਨ ਵਾਲਾ, ਅੰਗ ਰਹਿਤ, ਚਿੰਨ੍ਹ ਰਹਿਤ ਅਤੇ ਅਦੁੱਤੀ ਹੈ। ਉਸ ਪਾਸ ਨਾ ਸਮਾਨ ਸਾਜ ਸੱਜਾ ਹੈ, ਨਾ ਬਾਜ ਘੋੜਾ ਹੈ, ਨਾ ਹੀ ਫੌਜ ਤੇ ਗਲੀਚੇ, ਪਰ ਪਰਮਾਤਮਾ ਸੁੱਖ ਸੁਵਿਧਾਵਾਂ ਅਤੇ ਸਵਰਗ ਪ੍ਰਦਾਨ ਕਰ ਸਕਦਾ ਹੈ। ਉਹ ਸੰਸਾਰਕ ਪ੍ਰਪੰਚ ਤੋਂ ਪਵਿੱਤਰ, ਬਲਸ਼ਾਲੀ, ਸਾਖਿਆਤ, ਹਰ ਥਾਂ ਉੱਤੇ ਪ੍ਰਗਟ ਵਡਿਆਈ ਦੇਣ ਵਾਲਾ ਹੈ ਅਤੇ ਹਰ ਥਾਂ ਉੱਪਰ ਮੌਜੂਦ ਹੈ। ਉਹ ਦਾਤਾਂ ਦੇਣ ਵਾਲਾ, ਪਵਿੱਤਰ, ਪਾਲਣਾ ਕਰਨ ਵਾਲਾ, ਰਹਿਮ ਕਰਨ ਵਾਲਾ ਅਤੇ ਹਰ ਇੱਕ ਦੇਸ਼ ਨੂੰ ਰੋਜੀ ਦੇਣ ਵਾਲਾ ਹੈ। ਉਹ ਸਭ ਦੇਸ਼ਾਂ ਦਾ ਸੁਆਮੀ ਹੈ, ਵੱਡਿਆਂ ਤੋਂ ਵੀ ਵੱਡਾ ਹੈ, ਸੁੰਦਰਤਾ ਦੇ ਗੁਣ ਵਾਲਾ ਹੈ, ਰਿਜ਼ਕ ਦੇਣ ਵਾਲਾ ਹੈ ਅਤੇ ਦਿਆਲੂ ਹੈ। ਉਹ ਸ੍ਰੇਸ਼ਟ ਅਕਲ ਵਾਲਾ, ਗਰੀਬਾਂ ਦੀ ਦੇਖਭਾਲ ਕਰਨ ਵਾਲਾ, ਨਿਰਧਨਾਂ ਦੀ ਪਾਲਣਾ ਕਰਨ ਵਾਲਾ ਅਤੇ ਬੈਰੀਆਂ ਨੂੰ ਨਸ਼ਟ ਕਰਨ ਵਾਲਾ ਹੈ। ਉਹ ਧਰਮ ਦੀ ਪਾਲਣਾ ਕਰਨ ਵਾਲਾ ਹੈ, ਵਡਿਆਈਆਂ ਦਾ ਠਿਕਾਣਾ ਹੈ, ਵਾਸਤਵਿਕਤਾ ਨੂੰ ਸਮਝਣ ਵਾਲਾ ਹੈ, ਨਬੀਆਂ ਨੂੰ ਕਿਤਾਬ ਧਰਮ ਪੁਸਤਕ ਪ੍ਰਦਾਨ ਕਰਨ ਵਾਲਾ ਹੈ। ਉਹ ਦਾਨਾਈ ਦੀ ਪਛਾਣ ਕਰਨ ਵਾਲਾ ਹੈ, ਅਕਲ ਦਾ ਸੁਆਮੀ ਹੈ, ਸੱਭਿਅਤਾ ਨੂੰ ਪਛਾਣਨ ਵਾਲਾ ਹੈ ਅਤੇ ਸਰਬੱਤ ਪ੍ਰਕਾਸ਼ਿਤ ਹੋਣ ਵਾਲਾ ਹੈ। ਉਹ ਪਰਮਾਤਮਾ ਸੰਸਾਰ ਦੀਆਂ ਸਾਰੀਆਂ ਵਿਦਿਆਵਾਂ ਨੂੰ ਜਾਣਨ ਵਾਲਾ ਹੈ, ਹਰ ਕੰਮ ਦੀ ਗੁੰਝਲ ਨੂੰ ਖੋਲ੍ਹਣ ਵਾਲਾ ਹੈ ਅਤੇ ਸੰਸਾਰ ਨੂੰ ਵਿਸ਼ੇਸ਼ ਤਰਤੀਬ ਦੇਣ ਵਾਲਾ ਹੈ। ਉਹ ਸਾਰੇ ਸੰਸਾਰ ਦੇ ਕੰਮਾਂ ਨੂੰ ਚਲਾਉਣ ਵਾਲਾ ਹੈ, ਬਹੁਤ ਮਹਾਨ ਹੈ, ਵਿਦਿਆਵਾਂ ਨੂੰ ਸਮਝਣ ਵਾਲਾ ਹੈ ਅਤੇ ਸੰਸਾਰ ਦਾ ਨਾਇਕ ਹੈ। ਹੇ ਔਰੰਗਜ਼ੇਬ, ਮੈਨੂੰ ਤੇਰੀ ਇਸ ਕਸਮ ਉੱਤੇ ਯਕੀਨ ਨਹੀਂ। ਖੁਦਾ ਇੱਕ ਹੈ ਅਤੇ ਅਸਾਂ ਦੋਹਾਂ ਵਿੱਚ ਗਵਾਹ ਹਾਂ।
ਉਸ ਕਸਮ ਉੱਤੇ ਮੇਰਾ ਜ਼ਰਾ ਜਿੰਨਾ ਵੀ ਇਤਬਾਰ ਨਹੀਂ। ਤੇਰੇ ਬਖਸ਼ੀ ਜਰਨੈਲ ਅਥਵਾ ਕਾਰਿੰਦੇ ਅਤੇ ਦੀਵਾਨ ਮੁਸਾਹਿਬ ਸਭ ਝੂਠ ਬੋਲਦੇ ਹਨ। ਜੋ ਵਿਅਕਤੀ ਤੇਰੀ ਕੁਰਾਨ ਦੀ ਕਸਮ ਉੱਤੇ ਵਿਸ਼ਵਾਸ ਕਰਦਾ ਹੈ, ਉਹ ਆਖਰੀ ਸਮੇਂ ਵਿੱਚ ਖੁਆਰ ਹੁੰਦਾ ਹੈ। ਜੇ ਕੋਈ ਵਿਅਕਤੀ ਹੁਮਾ ਪੰਛੀ ਦੀ ਛਾਇਆ ਹੇਠ ਆ ਜਾਏ, ਫਿਰ ਉਸ ਉੱਤੇ ਕਾਂ ਹੱਥ ਨਹੀਂ ਰੱਖ ਸਕਦਾ, ਭਾਵੇਂ ਕਿੰਨਾ ਵੀ ਦਲੇਰ ਕਿਉਂ ਨਾ ਹੋਵੇ। ਜੋ ਕੋਈ ਬੰਦਾ ਸ਼ੇਰ ਦੀ ਪਿੱਠ ਪਿੱਛੇ ਖੜੋਤਾ ਹੋਵੇ ਤਾਂ ਬੱਕਰੀ, ਭੇਡ ਅਤੇ ਹਿਰਨ ਪਕੜ ਨਹੀਂ ਸਕਦੇ, ਸਗੋਂ ਉਸ ਪਾਸੋਂ ਗੁਜ਼ਰ ਵੀ ਨਹੀਂ ਸਕਦੇ। ਜੇਕਰ ਮੈਂ ਕੁਰਾਨ ਦੀ ਕਸਮ ਤੇ ਗੁੱਤ ਫਰੇਬ ਦਾ ਧੋਖਾ ਨਾ ਖਾਂਦਾ ਤਾਂ ਮੈਂ ਆਪਣੀ ਪਿਆਰੀ ਫੌਜ ਨੂੰ ਲੰਗੜਾ ਨਾ ਕਰਵਾ ਲੈਂਦਾ। ਮੇਰੇ 40 ਭੁੱਖੇ ਭਾਣੇ ਵਿਅਕਤੀ ਵੀ ਕੀ ਕਰ ਸਕਦੇ ਸਨ, ਜੇ ਉਹਨਾਂ ਉੱਤੇ ਅਚਾਨਕ 10 ਲੱਖ ਸੈਨਿਕ ਟੁੱਟ ਕੇ ਆ ਪੈਣ ਹੋਣ? ਤੇਰੇ ਬਚਨ ਨੂੰ ਤੋੜਨ ਵਾਲੇ ਸਿਪਾਹੀ ਝਟਪਟ ਤੇਗਾਂ, ਤੀਰਾਂ ਅਤੇ ਬੰਦੂਕਾਂ ਸਮੇਤ ਆ ਪਏ। ਤਦ ਬੇਬਸ ਹੋ ਕੇ ਮੈਂ ਯੁੱਧ ਭੂਮੀ ਵਿੱਚ ਆ ਗਿਆ ਅਤੇ ਤੀਰਾਂ ਅਤੇ ਬੰਦੂਕਾਂ ਨੂੰ ਵਿਧੀ ਪੂਰਵਕ ਧਾਰਨ ਕਰਕੇ ਆ ਗਿਆ। ਜਦੋਂ ਕਿਸੇ ਕੰਮ ਲਈ ਸਾਰੇ ਉਪਾਅ ਖਤਮ ਹੋ ਜਾਣ, ਤਦ ਤਲਵਾਰ ਨੂੰ ਹੱਥ ਪਾਉਣਾ, ਧਾਰਨ ਕਰਨਾ ਜਾਇਜ਼ ਹੈ। ਜਦੋਂ ਕਿਸੇ ਕੰਮ ਲਈ ਸਾਰੇ ਉਪਾਅ ਖਤਮ ਹੋ ਜਾਣ, ਤਦ ਤਲਵਾਰ ਨੂੰ ਹੱਥ ਵਿੱਚ ਧਾਰਨ ਕਰਨਾ ਜਾਇਜ਼ ਹੈ। ਮੈਂ ਤੇਰੀ ਕੁਰਾਨ ਦੀ ਕਸਮ ਦਾ ਕੀ ਵਿਸ਼ਵਾਸ ਕਰਾਂ? ਨਹੀਂ ਤਾਂ ਵਰਨਾ ਤੂੰ ਦੱਸ ਕਿ ਮੇਰਾ ਇਸ ਰਾਹ 'ਤੇ ਚੱਲਣਾ ਦਾ ਕੀ ਕੰਮ ਸੀ? ਮੈਂ ਨਹੀਂ ਜਾਣਦਾ ਸਾਂ ਕਿ ਇਹ ਮਰਦ ਲੂੰਬੜੀ ਵਾਂਗ ਮਕਾਰ ਹਨ, ਨਹੀਂ ਤਾਂ ਮੈਂ ਹਰਗਿਜ਼ ਕਿਸੇ ਬਹਾਨੇ ਨਾਲ ਹੀ ਇਸੇ ਰਸਤੇ 'ਤੇ ਆਉਂਦਾ, ਨਾ ਇਸ ਰਸਤੇ 'ਤੇ ਆਉਂਦਾ। ਹਰ ਉਹ ਆਦਮੀ ਜੋ ਕੁਰਾਨ ਦੀ ਕਸਮ ਦੇ ਅਧੀਨ ਆਇਆ ਹੋਵੇ, ਉਸ ਨੂੰ ਨਾ ਕੈਦ ਕਰਨਾ ਚਾਹੀਦਾ ਹੈ, ਨਾ ਮਾਰਨਾ ਚਾਹੀਦਾ ਹੈ। ਇਸ ਦੇ ਵਿਪਰੀਤ ਕਾਲੇ ਵਸਤਰਾਂ ਵਾਲੇ ਤੇਰੇ ਸੈਨਿਕ ਮੱਖੀਆਂ ਵਾਂਗ ਆ ਪਏ। ਉਹ ਰੌਲਾ ਪਾਉਂਦੇ ਇੱਕੋ ਵਾਰ ਹੀ ਆ ਪਏ। ਤੇਰਾ ਹਰ ਉਹ ਆਦਮੀ ਜੋ ਕੰਧ ਦੀ ਓਟ ਤੋਂ ਬਾਹਰ ਨਿਕਲਿਆ, ਉਹ ਮੇਰੇ ਇੱਕੋ ਤੀਰ ਖਾ ਕੇ ਲਹੂ ਵਿੱਚ ਗਰਕ ਹੋ ਗਿਆ, ਭਾਵ ਮਰ ਗਿਆ। ਜੋ ਆਦਮੀ ਦੀਵਾਰ ਦੀ ਓਟ ਤੋਂ ਬਾਹਰ ਨਾ ਆਇਆ, ਉਸ ਨੇ ਨਾ ਤਾਂ ਤੀਰ ਖਾਇਆ ਅਤੇ ਨਾ ਖੁਆਰ ਹੋਇਆ। ਜਦੋਂ ਮੈਂ ਵੇਖਿਆ ਕਿ ਤੇਰਾ ਸੈਨਿਕ, ਤੇਰਾ ਨਾਇਕ ਬਾਹਰ ਖਾਂ ਯੁੱਧ ਕਰਨ ਲਈ ਆਇਆ ਹੈ, ਤਾਂ ਮੈਂ ਇੱਕ ਤੀਰ ਦਾ ਜਲਦੀ ਨਾਲ ਸਵਾਦ ਚਖਾ ਦਿੱਤਾ ਤੇ ਉਸ ਨੂੰ ਮਾਰ ਦਿੱਤਾ। ਅੰਤ ਵਿੱਚ ਰਣਭੂਮੀ ਵਿੱਚੋਂ ਪਠਾਣ ਵੀ ਭੱਜ ਗਏ, ਜੋ ਬਾਹਰ ਬੈਠੇ ਬਹੁਤ ਸ਼ੇਖੀਆਂ ਮਾਰ ਰਹੇ ਸਨ। ਫਿਰ ਇੱਕ ਹੋਰ ਪਠਾਣ ਯੁੱਧ ਕਰਨ ਲਈ ਆਇਆ, ਰਣ ਖੇਤਰ ਵਿੱਚ ਆਇਆ। ਜਿਵੇਂ ਹੜ੍ਹ ਆਉਂਦੇ ਹੈ ਤਾਂ ਤੀਰ ਅਤੇ ਬੰਦੂਕ ਦੀ ਗੋਲੀ ਆਉਂਦੀ ਹੈ। ਉਸਨੇ ਬਹੁਤ ਸਾਰੇ ਹਮਲੇ ਮਰਦਾਨਗੀ ਨਾਲ ਕੀਤੇ। ਕੁਝ ਹੁਸ਼ਿਆਰੀ ਵਾਲੇ ਸਨ ਤੇ ਕੁਝ ਦੀਵਾਨਿਆਂ ਵਰਗੇ ਸਨ। ਉਸਨੇ ਬਹੁਤ ਹਮਲੇ ਕੀਤੇ, ਬਹੁਤ ਸਾਰੇ ਜ਼ਖਮ ਖਾਏ, ਸਾਡੇ ਦੋ ਆਦਮੀ ਮਾਰ ਦਿੱਤੇ ਅਤੇ ਆਪਣੀ ਜਾਨ ਨੂੰ ਵੀ ਸਪੁਰਦ ਕਰ ਗਿਆ, ਅਰਥਾਤ ਮਰ ਗਿਆ। ਉਹ ਖਵਾਜਾ ਜ਼ਫਰ ਬੇਗ ਕਾਇਰ ਵਾਂਗ ਦੀਵਾਰ ਦੀ ਓਟ ਵਿੱਚ ਹੀ ਰਿਹਾ।
ਮੈਦਾਨ ਵਿੱਚ ਨਾ ਉਤਰਿਆ ਅਤੇ ਨਾ ਹੀ ਮਰਦਾਨਗੀ ਨਾਲ ਵਾਰ ਕੀਤਾ। ਖੇਦ ਹੈ, ਜੇ ਮੈਂ ਉਸ ਕਾਇਰ ਦਾ ਮੂੰਹ ਵੇਖ ਲੈਂਦਾ ਤਾਂ ਮਜਬੂਰ ਹੋ ਕੇ ਉਸ ਨੂੰ ਵੀ ਇੱਕ ਤੀਰ ਬਖਸ਼ ਦਿੰਦਾ, ਭਾਵ ਮਾਰ ਦਿੰਦਾ। ਅੰਤ ਵਿੱਚ ਤੀਰਾਂ ਅਤੇ ਬੰਦੂਕਾਂ ਦੇ ਬਹੁਤ ਸਾਰੇ ਜ਼ਖਮ ਖਾ ਕੇ ਦੋਵਾਂ ਪਾਸਿਆਂ ਦੇ ਬਹੁਤ ਸਾਰੇ ਸੈਨਿਕ ਥੋੜ੍ਹੇ ਜਿਹੇ ਚਿਰਾਂ ਵਿੱਚ ਮਾਰੇ ਗਏ। ਤੀਰਾਂ ਅਤੇ ਬੰਦੂਕਾਂ ਦੀਆਂ ਗੋਲੀਆਂ ਬਹੁਤ ਹੀ ਵਰਖਾ ਹੋਈ, ਜਿਸ ਕਰਕੇ ਧਰਤੀ ਲਾਲ ਪੋਸਤ ਦੇ ਫੁੱਲਾਂ ਵਾਂਗ ਲਾਲ ਹੋ ਗਈ। ਯੁੱਧ ਖੇਤਰ ਵਿੱਚ ਸਿਰਾਂ ਅਤੇ ਪੈਰਾਂ ਦਾ ਅੰਬਾਰ ਲੱਗ ਗਿਆ, ਮਾਨੋ ਮੈਦਾਨ ਗੇਂਦਾਂ ਖੁੰਡੀਆਂ ਨਾਲ ਭਰ ਗਿਆ ਹੋਵੇ। ਜਦੋਂ ਤੀਰਾਂ ਦੀ ਸਰਸਰਾਹਟ ਹੋਈ ਤੇ ਕਮਾਨਾਂ ਦੀ ਟੁਣਕਾਰ ਹੋਈ ਤਾਂ ਸਾਰਾ ਜਹਾਨ ਹਾਂ ਹੂੰ ਨਾਲ ਭਰ ਗਿਆ, ਅਰਥਾਤ ਰੌਲਾ ਮਚ ਗਿਆ। ਫਿਰ ਤੀਰਾਂ ਦੇ ਮਾਰੂ ਰੌਲੇ ਨੇ ਬਹਾਦਰ ਸੂਰਮਿਆਂ ਦੀ ਹੋਸ਼ ਖਤਮ ਕਰ ਦਿੱਤੀ। ਆਖਰ ਜੰਗ ਵਿੱਚ ਮਰਦਾਨਗੀ ਵੀ ਕੀ ਕਰ ਸਕਦੀ ਸੀ, ਜੇ 40 ਆਦਮੀਆਂ ਉੱਤੇ ਬੇਸ਼ੁਮਾਰ ਫੌਜ ਟੁੱਟ ਪਈ ਹੋਵੇ। ਜਦ ਸੰਸਾਰ ਦਾ ਦੀਪਕ ਸੂਰਜ ਪਰਦੇ ਵਿੱਚ ਆ ਗਿਆ, ਭਾਵ ਡੁੱਬ ਗਿਆ, ਤਾਂ ਰਾਤ ਦਾ ਸੁਆਮੀ ਚੰਦਰਮਾ ਬਹੁਤ ਪ੍ਰਕਾਸ਼ ਨਾਲ ਨਿਕਲ ਆਇਆ। ਹਰ ਉਹ ਆਦਮੀ ਜੋ ਕੁਰਾਨ ਦੀ ਕਸਮ ਖਾਂਦਾ ਹੈ, ਪਰਮਾਤਮਾ ਉਸ ਦਾ ਪਥ ਪ੍ਰਦਰਸ਼ਨ ਕਰਦਾ ਹੈ। ਉਸ ਦੇ ਨਾਲ ਵਾਲ ਵਿੰਗਾ ਹੁੰਦਾ ਹੈ ਤੇ ਨਾ ਹੀ ਸਰੀਰ ਦੁੱਖ ਪਾਉਂਦਾ ਹੈ। ਪਰਮਾਤਮਾ ਬੈਰੀ ਨੂੰ ਮਾਰ ਕੇ ਉਸ ਨੂੰ ਖੁਦ ਬਾਹਰ ਲੈ ਆਉਂਦਾ ਹੈ। ਮੈਂ ਨਹੀਂ ਸਾਂ ਜਾਣਦਾ ਕਿ ਇਹ ਆਦਮੀ ਔਰੰਗਜ਼ੇਬ ਬਾਦਸ਼ਾਹ ਇਕਰਾਰ ਤੋੜਨ ਵਾਲਾ, ਦੌਲਤ ਦਾ ਪੁਜਾਰੀ ਅਤੇ ਈਮਾਨ ਨੂੰ ਪਰੇ ਸੁੱਟਣ ਵਾਲਾ ਹੈ। ਇਹ ਨਾ ਧਰਮ ਦੀ ਪਾਲਣਾ ਕਰਦਾ ਹੈ, ਨਾ ਧਰਮ ਦੇ ਵਿਧਾਨ ਨੂੰ ਮੰਨਦਾ ਹੈ। ਇਸ ਨੂੰ ਨਾ ਪ੍ਰਭੂ ਦੀ ਕੋਈ ਪਛਾਣ ਹੈ, ਨਾ ਹੀ ਮੁਹੰਮਦ 'ਤੇ ਯਕੀਨ ਹੈ। ਹਰ ਉਹ ਆਦਮ ਨੂੰ ਈਮਾਨ ਦੀ ਪਾਲਣਾ ਕਰਦਾ ਹੈ, ਉਹ ਆਪਣੇ ਇਕਰਾਰ ਤੋਂ ਅੱਗੇ ਪਿੱਛੇ ਨਹੀਂ ਹੁੰਦਾ। ਇਹ ਮਰਦ ਔਰੰਗਜ਼ੇਬ ਬਾਦਸ਼ਾਹ ਦਾ ਜਰਾ ਜਿੰਨਾ ਵੀ ਵਿਸ਼ਵਾਸ ਨਹੀਂ, ਜੋ ਕੁਰਾਨ ਦੀ ਕਸਮ ਖਾਂਦਾ ਹੈ ਅਤੇ ਪਰਮਾਤਮਾ ਨੂੰ ਇੱਕ ਮੰਨਦਾ ਹੈ। ਜੇ ਉਹ ਹੁਣ ਕੁਰਾਨ ਦੀਆਂ 100 ਕਸਮਾਂ ਖਾ ਲਏ ਤਾਂ ਵੀ ਮੈਂ ਉਸ ਉੱਤੇ ਰਤਾ ਜਿੰਨਾ ਯਕੀਨ ਨਹੀਂ ਕਰ ਸਕਦਾ। ਜੇ ਤੇਰਾ ਕੁਰਾਨ ਉੱਤੇ ਯਕੀਨ ਹੁੰਦਾ ਤਾਂ ਲੱਕ ਬੰਨ੍ਹ ਕੇ ਸਾਹਮਣੇ ਆ ਜਾਂਦਾ। ਤੇਰੇ ਸਿਰ ਉੱਤੇ ਕਸਮ ਨੂੰ ਪੂਰਾ ਕਰਨ ਦਾ ਫਰਜ਼ ਬਣਦਾ ਹੈ, ਕਿਉਂਕਿ ਤੂੰ ਖੁਦਾ ਦੇ ਕਲਾਮ ਭਾਵ ਕੁਰਾਨ ਦੀ ਕਸਮ ਚੁੱਕੀ ਸੀ। ਹੇ ਹਜ਼ਰਤ ਬਾਦਸ਼ਾਹ, ਜੇ ਤੂੰ ਮੇਰੇ ਸਾਹਮਣੇ ਖੜੋਤਾ ਹੁੰਦਾ ਤਾਂ ਦਿਲੋਂ ਜਾਨ ਨਾਲ ਸਾਰੇ ਕੰਮ ਦਾ ਪਤਾ ਲੱਗ ਜਾਂਦਾ। ਹੁਣ ਤੇਰਾ ਫਰਜ਼ ਬਣਦਾ ਹੈ ਕਿ ਤੂੰ ਕੰਮ ਨੂੰ ਪੂਰਾ ਕਰ ਅਤੇ ਆਪਣੇ ਲਿਖੇ ਅਨੁਸਾਰ ਵਿਚਾਰ ਕਰ। ਤੇਰੇ ਪਾਸ ਲਿਖਿਆ ਹੋਇਆ ਪੱਤਰ ਪਹੁੰਚੇਗਾ ਅਤੇ ਜ਼ਬਾਨੀ ਵੀ ਕਿਹਾ ਜਾਏਗਾ, ਅਰਥਾਤ ਤੇਰਾ ਲਿਖਿਆ ਹੋਇਆ ਪੱਤਰ ਅਤੇ ਜ਼ਬਾਨੀ ਸੁਨੇਹਾ ਪਹੁੰਚਿਆ ਹੈ। ਚਾਹੀਦਾ ਹੈ ਕਿ ਇਹ ਕੰਮ ਸੁੱਖਪੂਰਵਕ ਸਿਰੇ ਚੜ੍ਹ ਜਾਏ। ਇਨਸਾਨ ਉਹ ਹੋਣਾ ਚਾਹੀਦਾ ਹੈ ਜੋ ਬਚਨ ਦਾ ਪੱਕਾ ਹੋਵੇ, ਇਹੋ ਜਿਹਾ ਨਾ ਹੋਵੇ ਕਿ ਢਿੱਡ ਵਿੱਚ ਹੋਰ ਹੋਵੇ ਤੇ ਮੂੰਹ ਵਿੱਚ ਕੁਝ ਹੋਰ ਹੋਵੇ। ਜੋ ਕਾਜ਼ੀ ਨੇ ਮੈਨੂੰ ਕਿਹਾ ਹੈ, ਮੈਂ ਉਸ ਨੂੰ ਬਾਹਰ ਨਹੀਂ ਹਾਂ।
ਜੋ ਕਾਜ਼ੀ ਨੇ ਮੈਨੂੰ ਕਿਹਾ ਹੈ, ਮੈਂ ਉਸ ਤੋਂ ਬਾਹਰ ਨਹੀਂ ਹਾਂ। ਜੇ ਤੇਰੇ ਵਿੱਚ ਸੱਚਾਈ ਹੈ ਤਾਂ ਇੱਥੇ ਆਪ ਆ ਕੇ ਕਦਮ ਰੱਖ। ਜੇ ਤੈਨੂੰ ਕੁਰਾਨ ਵਾਲਾ ਕਸਮਨਾਮਾ ਚਾਹੀਦਾ ਹੈ ਤਾਂ ਮੈਂ ਉਹ ਵੀ ਤੇਰੇ ਕੋਲ ਭੇਜ ਸਕਦਾ ਹਾਂ। ਹੇ ਬਾਦਸ਼ਾਹ, ਜੇ ਤੂੰ ਕੰਗੜ ਕਸਮੇ ਵਿੱਚ ਆ ਜਾਵੇਂ ਤਾਂ ਉਸ ਪਿੱਛੋਂ ਆਪਸ ਵਿੱਚ ਮੁਲਾਕਾਤ ਹੋ ਜਾਵੇਗੀ। ਹੇ ਬਾਦਸ਼ਾਹ, ਤੈਨੂੰ ਇਸ ਰਾਹ 'ਤੇ ਆਉਣ ਵਿੱਚ ਜ਼ਰਾ ਜਿੰਨਾ ਵੀ ਖਤਰਾ ਨਹੀਂ, ਕਿਉਂਕਿ ਸਾਰੀ ਬਰਾੜ ਕੌਮ ਮੇਰੇ ਹੁਕਮ ਵਿੱਚ ਹੈ। ਇੱਥੇ ਆ ਕੇ ਤੂੰ ਜੋ ਖੁਦ ਜ਼ਬਾਨੀ ਗੱਲਬਾਤ ਕਰੀਏ ਅਤੇ ਮੈਂ ਤੇਰੇ ਮੂੰਹ ਉੱਤੇ ਮਿਹਰਬਾਨੀ ਕਰਾਂ। 1000 ਰੁਪਏ ਮੁੱਲ ਵਾਲਾ ਇੱਕ ਸੁੰਦਰ ਘੋੜਾ ਲਿਆਈਂ ਅਤੇ ਫਿਰ ਮੇਰੇ ਕੋਲੋਂ ਇਹ ਇਲਾਕਾ ਵੀ ਲੈ ਲਵੀਂ। ਮੈਂ ਬਾਦਸ਼ਾਹਾਂ ਦੇ ਬਾਦਸ਼ਾਹ ਦਾ ਸੇਵਕ ਹਾਂ, ਚਾਕਰ ਹਾਂ। ਜੇ ਉਸ ਦਾ ਹੁਕਮ ਆ ਜਾਵੇ ਤਾਂ ਜਾਨ ਸਮੇਤ ਹਾਜ਼ਰ ਹਾਂ। ਜੇਕਰ ਉਸ ਪਰਮਾਤਮਾ ਦਾ ਮੈਨੂੰ ਫਰਮਾਨ ਆ ਗਿਆ ਤਾਂ ਮੈਂ ਤੇਰੇ ਪਾਸ ਜਿੰਦ ਅਤੇ ਸਰੀਰ ਆ ਜਾਵਾਂਗਾ। ਜੇ ਤੂੰ ਪਰਮਾਤਮਾ ਦੀ ਪੂਜਾ ਕਰਨ ਵਾਲਾ ਹੈ ਤਾਂ ਮੇਰੇ ਕੰਮ ਨੂੰ ਕਰਨ ਵਿੱਚ ਸੁਸਤੀ ਨਾ ਕਰੀਂ। ਤੈਨੂੰ ਚਾਹੀਦਾ ਹੈ ਕਿ ਪਰਮਾਤਮਾ ਨੂੰ ਪਛਾਣ ਅਤੇ ਕਿਸੇ ਦੇ ਕਹੇ 'ਤੇ ਦੁਖੀ ਨਾ ਕਰ। ਤੂੰ ਕਾਇਨਾਤ ਖਲਕਤ ਦਾ ਸਰਦਾਰ ਹੈ ਅਤੇ ਗੱਦੀ ਨਸ਼ੀਨ ਬਾਦਸ਼ਾਹ ਹੈ। ਤੇਰੇ ਇਨਸਾਫ ਅਜੀਬ ਹੈ ਅਤੇ ਤੇਰੀਆਂ ਸਿਫਤਾਂ ਵੀ ਅਜੀਬ ਹਨ ਕਿ ਅਜਬ ਅਸਤ ਇਨਸਾਫੋ ਦੀ ਪਰਵਰੀ ਕਿ ਹੈਫ ਅਸਤ ਸਦ ਹੈਫ ਹੀ ਸਰਵਰੀ। ਤੇਰਾ ਨਿਆਂ ਅਜੀਬ ਹੈ ਅਤੇ ਤੇਰੀ ਧਰਮ ਪਾਲਣਾ ਵੀ ਅਚਰਜ ਹੈ। ਸੱਚਮੁੱਚ ਤੇਰੀ ਸਰਦਾਰੀ 'ਤੇ ਅਫਸੋਸ ਹੈ, ਜੋ ਵਾਹ ਸੌ ਵਾਰ ਅਫਸੋਸ ਹੈ। ਤੇਰਾ ਤਕਵਾ, ਸਰਾ ਦਾ ਆਧਾਰ, ਬਹੁਤ ਅਜੀਬ ਹੈ, ਅਜੀਬ ਹੈ। ਸੱਚਾਈ ਤੋਂ ਬਿਨਾਂ ਹੋਰ ਬੋਲ ਕਹਿਣਾ ਨੁਕਸਾਨਦੇਹ ਹਨ। ਤੂੰ ਨਿਰਦਈ ਹੋ ਕੇ ਕਿਸੇ ਦਾ ਖੂਨ ਕਰਨ ਲਈ ਤਲਵਾਰ ਨਾ ਚਲਾ, ਕਿਉਂਕਿ ਤੇਰਾ ਵੀ ਇੱਕ ਦਿਨ ਪਰਮਾਤਮਾ ਦੀ ਤਲਵਾਰ ਨਾਲ ਖੂਨ ਡੁੱਲ੍ਹੇਗਾ। ਹੇ ਬੰਦੇ, ਤੂੰ ਗਾਫਲ ਨਾ ਹੋ, ਪਰਮਾਤਮਾ ਨੂੰ ਪਛਾਣ। ਉਹ ਬਹੁਤ ਬੇਨਿਆਜ਼, ਬੇਪਰਵਾਹ ਅਤੇ ਉਸ ਨੂੰ ਕਿਸੇ ਦੀ ਖੁਸ਼ਾਮਦ ਦੀ ਲੋੜ ਨਹੀਂ। ਉਹ ਬਹੁਤ ਨਿਡਰ ਹੈ ਅਤੇ ਬਾਦਸ਼ਾਹਾਂ ਦਾ ਬਾਦਸ਼ਾਹ ਹੈ। ਉਹ ਧਰਤੀ ਅਤੇ ਆਕਾਸ਼ ਦਾ ਸੱਚਾ ਪਾਤਸ਼ਾਹ ਹੈ। ਉਹ ਖੁਦਾ ਧਰਤੀ ਅਤੇ ਆਕਾਸ਼ ਦਾ ਸੁਆਮੀ ਹੈ। ਉਹ ਹਰ ਵਿਅਕਤੀ ਅਤੇ ਹਰ ਸਥਾਨ ਨੂੰ ਬਣਾਉਣ ਵਾਲਾ ਹੈ। ਉਹ ਕੀੜੀ ਤੋਂ ਲੈ ਕੇ ਹਾਥੀ ਦੀ ਪਾਲਣਾ ਕਰਦਾ ਹੈ, ਨਿਤਾਣਿਆਂ ਦਾ ਤਾਣ ਹੈ ਅਤੇ ਗਾਫਲਾਂ ਨੂੰ ਨਸ਼ਟ ਕਰਨ ਵਾਲਾ ਹੈ। ਉਸ ਦਾ ਨਾਮ ਗਰੀਬ ਨਵਾਜ਼ ਹੈ। ਉਹ ਕਿਸੇ ਦੀ ਤਰ੍ਹਾਂ ਖੁਸ਼ਾਮਦ ਜਾਂ ਭੇਟ ਦਾ ਲੋੜਵੰਦ ਅਤੇ ਬੇਪਰਵਾਹ ਹੈ। ਉਸ ਦਾ ਕੋਈ ਰੰਗ ਨਹੀਂ ਹੈ, ਨਾ ਹੀ ਕੋਈ ਚਿੰਨ੍ਹ ਹੈ। ਅਰਥਾਂਤਰ ਉਹ ਅਧੀਨ ਨਾ ਹੋਣ ਵਾਲਾ ਹੈ ਅਤੇ ਬੇਮਿਸਾਲ ਹੈ। ਉਹੀ ਰਾਹ ਦੱਸਣ ਵਾਲਾ ਹੈ ਅਤੇ ਰਸਤੇ ਉੱਤੇ ਲੈ ਕੇ ਚੱਲਣ ਵਾਲਾ ਵੀ ਹੈ। ਤੇਰੇ ਸਿਰ ਉੱਤੇ ਕੁਰਾਨ ਦੀ ਕਸਮ ਦਾ ਫਰਜ਼ ਲਾਗੂ ਹੈ, ਇਸ ਲਈ ਆਪਣੇ ਕੀਤੇ ਹੋਏ ਬਚਨ ਨੂੰ ਸਿਰੇ ਚੜ੍ਹਾ।
ਹੇ ਔਰੰਗਜ਼ੇਬ, ਤੂੰ ਆਪਣੀ ਬੁੱਧੀ ਨਾਲ ਕੰਮ ਕਰ ਅਤੇ ਤੂੰ ਹਥੱਲੇ ਕੰਮਾਂ ਨੂੰ ਚੰਗੀ ਦ੍ਰਿੜਤਾ ਨਾਲ ਸੰਪੰਨ ਕਰ। ਕੀ ਹੋਇਆ ਕਿ ਤੂੰ ਮੇਰੇ ਚਾਰ ਬੱਚੇ ਮਾਰ ਦਿੱਤੇ ਹਨ, ਪਰ ਅਜੇ ਕੁੰਡਲੀਆ ਨਾਗ ਪਿੱਛੇ ਰਹਿੰਦਾ ਹੈ। ਇਸ ਵਿੱਚ ਕੀ ਮਰਦਾਨਗੀ ਹੈ ਕਿ ਤੂੰ ਚੰਗਿਆੜੀਆਂ ਨੂੰ ਬੁਝਾ ਰਿਹਾ ਹੈ, ਪਰ ਇਸ ਤਰ੍ਹਾਂ ਨੂੰ ਭੜਕਦੀ ਹੋਈ ਅੱਗ ਨੂੰ ਹੋਰ ਮਚਾ ਰਿਹਾ ਹੈ। ਫਿਰਦੋਸੀ ਸ਼ਾਇਰ ਨੇ ਕਿਤਨੀ ਸੋਹਣੀ ਬੋਲੀ ਵਿੱਚ ਕਿਹਾ ਹੈ, ਜਲਦਬਾਜ਼ੀ ਵਿੱਚ ਕੀਤਾ ਕੰਮ ਸ਼ੈਤਾਨ ਦਾ ਕੰਮ ਹੈ। ਹੇ ਹਜ਼ਰਤ, ਜਦ ਤੂੰ ਆਪ ਮੇਰੇ ਕੋਲ ਆਵੇਂਗਾ, ਉਸ ਦਿਨ ਤੂੰ ਆਪਣਾ ਗਵਾਹ ਆਪ ਬਣ ਜਾਵੇਂਗਾ, ਅਰਥਾਤ ਸੱਚਾਈ ਦਾ ਤੈਨੂੰ ਪਤਾ ਲੱਗ ਜਾਵੇਗਾ। ਜੇ ਤੂੰ ਇਸ ਨੂੰ ਭੁੱਲ ਜਾਵੇਂਗਾ ਤਾਂ ਰੱਬ ਵੀ ਤੈਨੂੰ ਭੁਲਾ ਦੇਵੇਗਾ। ਜੇ ਤੂੰ ਇਸ ਕੰਮ ਲਈ ਲੱਕ ਬੰਨ੍ਹ ਲਵੇਂਗਾ ਤਾਂ ਪਰਮਾਤਮਾ ਇਸ ਦਾ ਤੈਨੂੰ ਚੰਗਾ ਫਲ ਵੀ ਦੇਵੇਗਾ। ਧਰਮ ਦੀ ਪਾਲਣਾ ਕਰਨਾ ਸਭ ਤੋਂ ਚੰਗਾ ਨੇਕ ਕੰਮ ਹੈ। ਜੇ ਤੂੰ ਰੱਬ ਨੂੰ ਪਛਾਣੇਗਾ ਤਾਂ ਇਸ ਤੋਂ ਵੀ ਸ੍ਰੇਸ਼ਟ ਹੋ ਜਾਵੇਂਗਾ। ਮੈਂ ਜਾਣਦਾ ਹਾਂ ਕਿ ਤੂੰ ਰੱਬ ਨੂੰ ਪਛਾਣਨ ਵਾਲਾ ਨਹੀਂ ਹੈ, ਕਿਉਂਕਿ ਤੇਰੇ ਤੋਂ ਬਹੁਤ ਦਿਲ ਦੁਖਾਉਣ ਵਾਲੇ ਕੰਮ ਹੋ ਚੁੱਕੇ ਹਨ। ਕਿਰਪਾਲੂ ਪਰਮਾਤਮਾ ਤੈਨੂੰ ਕੁਝ ਨਹੀਂ ਪਛਾਣਦਾ, ਤੇਰੀ ਇਤਨੀ ਬਾਦਸ਼ਾਹੀ ਅਤੇ ਦੌਲਤ ਨੂੰ ਕੁਝ ਨਹੀਂ ਸਮਝਦਾ। ਜੇ ਤੂੰ ਹੁਣ ਕੁਰਾਨ ਦੀਆਂ 100 ਕਸਮਾਂ ਵੀ ਖਾ ਲਏਂ ਤਾਂ ਵੀ ਉਹਨਾਂ ਉੱਤੇ ਮੇਰਾ ਜ਼ਰਾ ਜਿੰਨਾ ਵੀ ਵਿਸ਼ਵਾਸ ਨਹੀਂ ਹੈ। ਨਾ ਮੈਂ ਤੇਰੀ ਹਜ਼ੂਰੀ ਵਿੱਚ ਆਵਾਂਗਾ, ਨਾ ਹੀ ਇਸ ਰਸਤੇ ਉੱਤੇ ਚੱਲਾਂਗਾ। ਜਿੱਥੇ ਮੇਰਾ ਪਰਮਾਤਮਾ ਚਾਹੇਗਾ, ਮੈਂ ਉੱਧਰ ਨੂੰ ਤੁਰ ਜਾਵਾਂਗਾ। ਹੇ ਔਰੰਗਜ਼ੇਬ ਬਾਦਸ਼ਾਹ, ਤੂੰ ਬਾਦਸ਼ਾਹੀ ਹਾਸਲ ਹੋਣ ਕਾਰਨ ਕਰਕੇ ਭਗਵਾਨ ਹੈ। ਤੂੰ ਬਹੁਤ ਫੁਰਤੀਲਾ ਤੇ ਚੰਗਾ ਘੋੜ ਸਵਾਰ ਹੈ। ਤੂੰ ਸੁੰਦਰ ਰੂਪ ਵਾਲਾ, ਜਲਾਲ ਵਾਲਾ ਤੇ ਚੰਗੀ ਜ਼ਮੀਰ ਵਾਲਾ, ਦੇਸ਼ ਦਾ ਮਾਲਕ ਤੇ ਅਮੀਰਾਂ ਦਾ ਸੁਆਮੀ ਹੈ। ਤੂੰ ਚੰਗੀ ਅਕਲ ਵਾਲਾ ਹੈ, ਤਲਵਾਰ ਚਲਾਉਣ ਵਿੱਚ ਪ੍ਰਵੀਨ ਹੈ। ਤੂੰ ਦੇਗ ਅਤੇ ਤੇਗ ਦਾ ਮਾਲਕ ਹੈ। ਤੂੰ ਸ੍ਰੇਸ਼ਟ ਜ਼ਮੀਰ ਵਾਲਾ ਅਤੇ ਸੁੰਦਰ ਰੂਪ ਵਾਲਾ, ਤੂੰ ਮੁਲਕ ਅਤੇ ਮਾਲ ਦਾ ਸੁਆਮੀ, ਬਖਸ਼ੀਸ਼ ਕਰਨ ਵਾਲਾ ਹੈ। ਤੂੰ ਵੱਡੀਆਂ ਬਖਸ਼ਿਸ਼ਾਂ ਕਰਨ ਵਾਲਾ ਹੈ ਅਤੇ ਲੜਾਈ ਵਿੱਚ ਪਰਬਤ ਵਾਂਗ ਅਹਿਲ ਹੈ। ਤੇਰੀਆਂ ਦੇਵਤਿਆਂ ਵਰਗੀਆਂ ਸਿਫਤਾਂ ਹਨ। ਤੇਰਾ ਪ੍ਰਤਾਪ ਆਕਾਸ਼ ਦੀ ਚੋਟੀ ਤੱਕ ਵਿਆਪਕ ਹੈ। ਹੇ ਔਰੰਗਜ਼ੇਬ, ਭਾਵੇਂ ਤੂੰ ਦੁਨੀਆ ਦਾ ਬਾਦਸ਼ਾਹ ਹੈ ਅਤੇ ਵਕਤ ਦਾ ਹਾਕਮ ਵੀ ਹੈ, ਪਰ ਤੂੰ ਧਰਮ ਤੋਂ ਬਹੁਤ ਦੂਰ ਹੈ। ਮੈਂ ਮੂਰਤੀ ਪੂਜ ਪਹਾੜੀ ਰਾਜਿਆਂ ਨੂੰ ਮਾਰਨ ਵਾਲਾ ਹਾਂ, ਕਿਉਂਕਿ ਉਹ ਬੁੱਤਾਂ ਦੀ ਪੂਜਾ ਕਰਦੇ ਹਨ ਅਤੇ ਮੈਂ ਬੁੱਤਾਂ ਨੂੰ ਤੋੜਨ ਵਾਲਾ ਹਾਂ। ਹੇ ਔਰੰਗਜ਼ੇਬ, ਜ਼ਮਾਨੇ ਦੀ ਬੇਵਫਾਈ ਦਾ ਹਾਲ ਵੇਖ। ਜਿਸ ਦੇ ਪਿੱਛੇ ਪੈ ਜਾਂਦਾ ਹੈ, ਉਸ ਨੂੰ ਹਾਨੀ ਪਹੁੰਚਾਉਂਦਾ ਹੈ। ਉਸ ਪਾਕ ਅਤੇ ਨੇਕ ਰੱਬ ਦੀ ਕੁਦਰਤ ਨੂੰ ਵੀ ਵੇਖ, ਜੋ ਇੱਕ ਜਾਂ ਦੋ ਤੋਂ 10 ਲੱਖ ਨੂੰ ਮਰਵਾ ਦਿੰਦੀ ਹੈ। ਦੁਸ਼ਮਣ ਕੀ ਕਰ ਸਕਦਾ ਹੈ ਜੇ ਪਰਮਾਤਮਾ ਰੂਪੀ ਦੋਸਤ ਮਿਹਰਬਾਨ ਹੋਵੇ? ਉਸ ਪਰਮਾਤਮਾ ਦਾ ਕੰਮ ਹੀ ਬਖਸ਼ਿਸ਼ ਕਰਨਾ ਹੈ। ਉਹ ਬੰਧਨ ਖਲਾਸ ਕਰਨ ਵਾਲਾ ਹੈ ਅਤੇ ਪਥ ਪ੍ਰਦਰਸ਼ਕ ਹੈ। ਜੀਵ ਨੂੰ ਸਿਫਤ ਕਰਨ ਦੀ ਪਛਾਣ ਪ੍ਰਦਾਨ ਕਰਦਾ ਹੈ। ਉਹ ਬੈਰੀਆਂ ਨੂੰ ਮਾੜਾ ਕਰਮ ਅਤੇ ਵੇਲੇ ਅੰਨ੍ਹਾ ਕਰ ਦਿੰਦਾ ਹੈ। ਅਨਾਥਾਂ ਨੂੰ ਬਿਨਾਂ ਕਿਸੇ ਕਸ਼ਟ ਦੇ ਬੈਰੀਆਂ ਦੇ ਘੇਰੇ ਚੋਂ ਬਾਹਰ ਕਢਾ ਦਿੰਦਾ ਹੈ।
ਹਰ ਉਹ ਆਦਮੀ ਜੋ ਸੱਚਾਈ ਦੀ ਕਮਾਈ ਕਰਦਾ ਹੈ, ਪਰਮਾਤਮਾ ਉਸ ਨਾਲ ਕਿਰਪਾ ਦਾ ਵਰਤਾਓ ਕਰਦਾ ਹੈ। ਜੇ ਕੋਈ ਦਿਲ ਅਤੇ ਜਾਨ ਨਾਲ ਉਸ ਦੀ ਸੇਵਾ ਵਿੱਚ ਆਉਂਦਾ ਹੈ, ਪਰਮਾਤਮਾ ਉਸ ਉੱਤੇ ਸੁੱਖਾਂ ਭਰੀ ਬਖਸ਼ਿਸ਼ ਕਰਦਾ ਹੈ। ਦੁਸ਼ਮਣ ਉਸ ਦਾ ਕੀ ਬਹਾਨੇਬਾਜ਼ੀ ਕਰ ਸਕਦਾ ਹੈ, ਜਿਸ ਉੱਤੇ ਪਰਮਾਤਮਾ ਰਹਿਮ ਕਰਨ ਵਾਲਾ ਹੋਵੇ? ਜੇਕਰ ਇੱਕ ਉੱਤੇ 1,00,000 ਬੰਦਾ ਚੜ੍ਹ ਕੇ ਆ ਜਾਵੇ, ਤਾਂ ਪ੍ਰਭੂ ਆਪ ਉਸ ਦੀ ਰਖਵਾਲੀ ਕਰਦਾ ਹੈ। ਜੇ ਤੇਰੀ ਨਜ਼ਰ ਫੌਜ ਅਤੇ ਧਨ ਦੌਲਤ ਉੱਤੇ ਹੈ, ਤਾਂ ਮੇਰੀ ਨਜ਼ਰ ਪਰਮਾਤਮਾ ਦਾ ਸ਼ੁਕਰ ਕਰਨ ਵੱਲ ਹੈ। ਜੋ ਤੈਨੂੰ ਮੁਲਕ ਅਤੇ ਮਾਲ ਦਾ ਹੰਕਾਰ ਹੈ, ਤਾਂ ਮੈਨੂੰ ਪਰਮਾਤਮਾ ਦੀ ਓਟ ਦਾ ਮਾਣ ਹੈ। ਤੂੰ ਗਾਫਲ ਨਾ ਬਣ, ਕਿਉਂਕਿ ਸੰਸਾਰ ਇੱਕ ਸਰਾਂ ਵਾਂਗ ਹੈ। ਇਸ ਸੰਸਾਰ ਜਾਂ ਸਮਾਂ ਸਭ ਦੇ ਸਿਰ ਉੱਤੋਂ ਲੰਘਦਾ ਜਾ ਰਿਹਾ ਹੈ। ਤੂੰ ਇਸ ਜ਼ਮਾਨੇ ਦੀ ਬੇਵਫਾਈ ਦੇ ਚੱਕਰ ਨੂੰ ਵੇਖ, ਇਹ ਹਰ ਮਕਾਨ ਅਤੇ ਮਕਾਨ ਵਿੱਚ ਰਹਿਣ ਵਾਲਿਆਂ ਉੱਪਰੋਂ ਲੰਘ ਰਿਹਾ ਹੈ। ਜੇ ਤੂੰ ਬਹੁਤ ਬਲਵਾਨ ਹੈ, ਤਾਂ ਗਰੀਬਾਂ ਨੂੰ ਦੁੱਖ ਨਾ ਦੇ, ਆਪਣੀ ਕਸਮ ਦੇ ਤੇਸੇ ਨਾਲ ਉਸ ਦੀ ਛਿੱਲ ਨਾ ਲਾਹ। ਜੇ ਰੱਬ ਵਰਗਾ ਦੋਸਤ ਹੋਵੇ, ਤਾਂ ਦੁਸ਼ਮਣ ਕੀ ਕਰ ਸਕਦਾ ਹੈ, ਚਾਹੇ ਦੁਸ਼ਮਣ ਤੋਂ 100 ਗੁਣਾ ਦੁਸ਼ਮਣੀ ਕਿਉਂ ਨਾ ਕਮਾਉਂਦਾ ਹੋਵੇ। ਜੇ ਵੈਰੀ 10 ਹਜ਼ਾਰ ਦੁਸ਼ਮਣ ਚੜ੍ਹਾ ਲਿਆਵੇ, ਤਾਂ ਵੀ ਉਹ ਉਸ ਨੂੰ ਇੱਕ ਵਾਰ ਵਿੰਗਾ ਜਿੰਨਾ ਵੀ ਦੁੱਖ ਨਹੀਂ ਦੇ ਸਕਦਾ। ਸੋ ਵਾਹਿਗੁਰੂ ਜੀ, ਇਹ ਸੀ zafernama ਜੋ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਵੱਲੋਂ ਔਰੰਗਜ਼ੇਬ ਬਾਦਸ਼ਾਹ ਨੂੰ ਲਿਖਿਆ ਗਿਆ ਅਤੇ ਅਸੀਂ ਇਹ ਪੜ੍ਹ ਕੇ ਸੁਣਾਇਆ। ਅਗਰ ਇਸ ਜ਼ਫਰਨਾਮੇ ਨੂੰ ਪੜ੍ਹਦੇ ਹੋਏ ਕੋਈ ਭੁੱਲ ਗਈ ਹੋ ਗਈ ਹੋਵੇ ਜਾਂ ਕਿਸੇ ਸ਼ਬਦਾਂ ਦਾ ਅਨੁਵਾਦ ਕਰਦੇ ਸਮੇਂ ਕੋਈ ਗਲਤੀ ਹੋ ਗਈ ਹੋਵੇ, ਤਾਂ ਪੂਰੀ ਸਿੱਖ ਸੰਗਤ ਅੱਗੇ ਹੱਥ ਜੋੜ ਕੇ ਮਾਫੀ। ਛੋਟੀ ਜਿਹੀ ਕੋਸ਼ਿਸ਼ ਕੀਤੀ ਆ ਇਸ ਜ਼ਫਰਨਾਮੇ ਦੀ ਵਿਆਖਿਆ ਪੜ੍ਹਨ ਵਿੱਚ। ਸੋ ਸੰਗਤ ਜੀ, ਤੁਸੀਂ ਆਪ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।